ਹਾਂਜੀ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਰਸ਼ਨ ਕਰਵਾਵਾਂਗੇ ਜੀ ਉਸ ਜਹਾਜ਼ ਹਵੇਲੀ ਦੇ, ਜੋ ਕਿਸੇ ਸਮੇਂ Diwan todar mal ji ਦੀ ਰਿਹਾਇਸ਼ ਹੋਇਆ ਕਰਦੀ ਸੀ। Diwan todar mal ji ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦਿਆਂ ਦੇ ਸੰਸਕਾਰ ਦੇ ਲਈ ਸੋਨੇ ਦੀਆਂ ਮੋਹਰਾਂ ਵਿਛਾ ਕੇ ਮੁਗਲਾਂ ਕੋਲੋਂ ਇਸ ਦੁਨੀਆ ਦੀ ਸਭ ਤੋਂ ਕੀਮਤੀ ਜਗ੍ਹਾ ਲਈ ਸੀ। ਇਹ ਹਵੇਲੀ ਉਹੀ Diwan todar mal ji ਦੀ ਕਿਸੇ ਸਮੇਂ ਰਿਹਾਇਸ਼ ਹੋਇਆ ਕਰਦੀ ਸੀ। ਤੇ ਮੌਜੂਦਾ ਸਮੇਂ ਦੇ ਵਿੱਚ ਤੁਸੀਂ ਇਸ ਹਵੇਲੀ ਦੀ ਹਾਲਤ ਦੇਖ ਸਕਦੇ ਹੋ ਜੀ। ਇਹ ਹਵੇਲੀ ਬਿਲਕੁਲ ਖੰਡਰ ਰੂਪ ਧਾਰਨ ਕਰ ਚੁੱਕੀ ਹੈਗੀ, ਮਗਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਸ ਦੀ ਦੇਖਭਾਲ ਤੇ ਰੱਖ ਰਖਾਵ ਦਾ ਕਾਰਜ ਹੁਣ ਆਪਣੇ ਹੱਥਾਂ ਦੇ ਵਿੱਚ ਲਿਆ ਗਿਆ ਹੈਗਾ ਤੇ ਇਸ ਹਵੇਲੀ ਦੀ ਰੈਨੋਵੇਸ਼ਨ ਦਾ ਕੰਮ ਚੱਲ ਰਿਹਾ ਜੀ। ਬਹੁਤ ਹੀ ਜਲਦ ਇਸ ਹਵੇਲੀ ਨੂੰ ਇੱਕ ਨਵਾਂ ਰੂਪ, ਇੱਕ ਨਵੀਂ ਲੁੱਕ ਦਿੱਤੀ ਜਾਊਗੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਇਸ ਹਵੇਲੀ ਦਾ ਇੱਕ ਨਵਾਂ ਰੂਪ ਦੇਖੋਗੇ। ਤੇ ਦੇਖ ਸਕਦੇ ਹੋ ਜੀ ਤੁਸੀਂ ਇਸ ਸਾਈਡ ਕਿ ਕੰਮ ਚੱਲ ਰਿਹਾ ਹੈਗਾ। ਤੇ ਇਸ ਹਵੇਲੀ ਨੂੰ ਸਾਂਭਣ ਦੇ ਲਈ ਇਸ ਦੇ ਵਿੱਚ ਵੱਖ-ਵੱਖ ਤਰ੍ਹਾਂ ਦੀਆਂ ਸਪੋਰਟਾਂ ਦੇ ਕੇ ਇਸ ਨੂੰ ਸਾਂਭਿਆ ਜਾ ਰਿਹਾ ਹੈਗਾ। ਤੇ ਤੁਸੀਂ ਦੇਖ ਸਕਦੇ ਹੋ ਜੀ ਕਿ ਕਿਸੇ ਸਮੇਂ ਇਹ ਹਵੇਲੀ ਕਿੰਨੀ ਖੂਬਸੂਰਤ ਰਹੀ ਹੋਊਗੀ। ਆਓ ਜੀ ਚੱਲਦੇ ਹਾਂ, ਤੁਹਾਨੂੰ ਅੰਦਰ ਤੋਂ ਇਸ ਹਵੇਲੀ ਦਾ ਥੋੜ੍ਹਾ ਵਿਊ ਦਿਖਾਉਣੇ ਆਗੇ। ਦੇਖੋ ਜੀ, ਇੱਧਰ ਦੀਵਾਰਾਂ ਦੇ ਉੱਤੇ ਸਪੋਰਟਾਂ ਦੇ ਕੇ ਇਸ ਹਵੇਲੀ ਨੂੰ ਮਜ਼ਬੂਤੀ ਦਿੱਤੀ ਜਾ ਰਹੀ ਹੈਗੀ। ਇੱਧਰ ਲੋਹੇ ਦੀਆਂ ਐਂਗਲਾਂ ਵਗੈਰਾ ਲਗਾ ਕੇ ਇਸ ਦੀਆਂ ਦੀਵਾਰਾਂ ਨੂੰ ਚਾਰੋਂ ਸਾਈਡ ਤੋਂ ਮਜ਼ਬੂਤੀ ਦੇਣ ਦਾ ਕੰਮ ਕੀਤਾ ਜਾ ਰਿਹਾ ਜੀ ਇਸ ਸਾਈਡ ਦੇ ਉੱਤੇ। ਤੇ ਇਸ ਸਾਈਡ ਦੇ ਉੱਤੇ ਵੀ ਤੁਸੀਂ ਦੇਖ ਸਕਦੇ ਹੋਗੇ ਲੋਹੇ ਦੀ ਇੱਕ ਵੱਡੀ ਐਂਗਲ ਲਗਾ ਕੇ ਸਪੋਰਟ ਦਿੱਤੀ ਗਈ ਹੈਗੀ। ਆਓ ਜੀ ਚੱਲਦੇ ਹਾਂ, ਤੁਹਾਨੂੰ ਪਿੱਛੇ ਤੋਂ ਇਸ ਹਵੇਲੀ ਦਾ ਵਿਊ ਦਿਖਾਉਣੇ ਆਗੇ ਆਪਾਂ। ਦੇਖੋ ਜੀ, ਇਸ ਸਾਈਡ ਵੀ ਰੈਨੋਵੇਸ਼ਨ ਦਾ ਕੰਮ ਚੱਲ ਰਿਹਾ ਹੈਗਾ। ਤਾਂ ਉਹ ਤੁਹਾਨੂੰ ਥੋੜ੍ਹਾ ਇਸ ਸਾਈਡ ਤੋਂ ਅੰਦਰ ਤੋਂ ਵਿਊ ਦਿਖਾਈਏ। ਲੋਹੇ ਦੇ ਸਰੀਏ ਵਗੈਰਾ ਤੇ ਸਪੋਰਟਾਂ ਦੇ ਕੇ ਇਸ ਦੀਆਂ ਛੱਤਾਂ ਤੇ ਦੀਵਾਰਾਂ ਨੂੰ ਮਜ਼ਬੂਤ ਕੀਤਾ ਜਾ ਰਿਹਾ ਇੱਧਰੋਂ ਵੀ। ਤੇ ਤੁਸੀਂ ਆਲੇ ਵਗੈਰਾ ਬਣੇ ਹੋਏ ਦੇਖ ਸਕਦੇ ਹੋ ਜੀ ਇਸ ਹਵੇਲੀ ਦੇ ਅੰਦਰੋਂ। ਬੜੀ ਖੂਬਸੂਰਤ ਇਹ ਹਵੇਲੀ ਹੈਗੀ। ਅਗਰ ਇਸ ਹਵੇਲੀ ਨੂੰ ਇੱਕ ਨਵੀਂ ਲੁੱਕ ਦਿੱਤੀ ਜਾਂਦੀ ਹੈਗੀ ਤਾਂ ਇਹ ਹਵੇਲੀ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਇੱਕ ਨਵੇਂ ਰੂਪ ਦੇ ਵਿੱਚ ਨਜ਼ਰ ਆਊਗੀ।
ਇੱਕ ਵਾਰ ਫਿਰ ਤੋਂ ਤੁਸੀਂ ਇਸ ਸਾਈਡ ਦੇ ਉੱਤੋਂ ਇਸ ਹਵੇਲੀ ਦਾ ਵਿਊ ਦੇਖੋ, ਕਿੰਨੀ ਵਿਸ਼ਾਲ ਰੂਪ ਦੇ ਵਿੱਚ ਇਹ ਹਵੇਲੀ ਬਣੀ ਹੋਈ ਹੈ ਜੀ। ਅੱਗੇ ਤੋਂ ਕਾਫੀ ਹਿੱਸਾ ਤਾਂ ਇਸ ਦਾ ਡੈਮੇਜ ਹੋ ਚੁੱਕਿਆ ਗਾ ਤੇ ਇਸ ਸਾਈਡ ਦੇ ਉੱਤੇ ਕੁੰਡ ਬਣਿਆ ਹੋਇਆ ਜੀ, ਜਿਸ ਦੇ ਵਿੱਚ ਕਿਸੇ ਸਮੇਂ ਪਾਣੀ ਹੁੰਦਾ ਸੀ। ਦੋਸਤੋ, ਤੁਹਾਡੀ ਜਾਣਕਾਰੀ ਦੇ ਲਈ ਇੱਕ ਗੱਲ ਹੋਰ ਦੱਸ ਦਈਏ ਜੀ, ਜੋ ਵੀ ਸੰਗਤਾਂ ਗੁਰਦੁਆਰਾ ਸਾਹਿਬ ਤੇ ਠੰਡਾ ਬੁਰਜ ਦੇ ਦਰਸ਼ਨ ਕਰਨ ਆਉਂਦੀਆਂ ਨੇ, ਉਹਨਾਂ ਨੂੰ ਇਸ ਹਵੇਲੀ ਦਾ ਜ਼ਿਆਦਾਤਰ ਨਹੀਂ ਪਤਾ। ਤਾਂ ਤੁਹਾਨੂੰ ਦੱਸ ਦਈਏ ਕਿ ਇਹ ਹਵੇਲੀ ਗੁਰਦੁਆਰਾ ਸਾਹਿਬ ਤੋਂ ਕਿਲੋ ਤੋਂ 1.5 ਕਿਲੋਮੀਟਰ ਦੀ ਦੂਰੀ ਤੇ ਪੈਂਦੀ ਹੈ ਜੀ। ਜੋ ਵੀ ਸੰਗਤਾਂ ਗੁਰਦੁਆਰਾ ਸਾਹਿਬ ਦਰਸ਼ਨ ਕਰਨ ਆਉਣ ਤਾਂ ਉਹਨਾਂ ਨੂੰ ਇਸ ਸਾਈਡ ਤੇ ਦਰਸ਼ਨ ਕਰਨ ਜ਼ਰੂਰ ਆਉਣਾ ਚਾਹੀਦਾ ਗਾ, ਕਿਉਂਕਿ ਬਿਲਕੁਲ ਨਜ਼ਦੀਕ ਬਣੀ ਹੋਈ ਹੈ ਇਹ ਹਵੇਲੀ ਗੁਰਦੁਆਰਾ ਸਾਹਿਬ ਦੇ ਜੀ। ਤਾਂ ਦੇਖੋ, ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਜੀ। ਤਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।